ਬੀਜੇਪੀ ਦੇ ਲੀਡਰਾਂ ਨੇ ਕਾਫੀ ਨਿਸ਼ਾਨੇ ਸਾਧੇ ਕਾਂਗਰਸ ਦੇ ਉੱਤੇ। ਚਰਚਾ ਦੇ ਵਿੱਚ ਰਿਹਾ ਰਾਹੁਲ ਗਾਂਧੀ ਦਾ ਇਹ ਬਿਆਨ, ਅਮਰੀਕਾ ਦੀ ਫੇਰੀ ਦੇ ਦੌਰਾਨ ਉਹ ਬੋਲੇ ਸੀਗੇ।
ਉਹਨਾਂ ਨੇ ਕੜਾ ਤੇ ਦਸਤਾਰ ਦੀ ਗੱਲ ਕੀਤੀ ਕਿ ਤਾਂ ਇਹ ਵੀ ਜੇ ਇਹਨਾਂ ਦਾ ਜਾਂ ਦਾਅ ਲੱਗਿਆ, ਇਹ ਤਾਂ ਤੁਹਾਨੂੰ ਦਸਤਾਰ ਨਾਲ ਗੁਰੂ ਘਰ 'ਚ ਵੀ ਇਹ ਦਾਖਲੇ ਤੋਂ ਵਰਜਿਤ ਕਰ ਦੇਣਗੇ।
ਹੂੰ
ਜੋ ਕੁਝ ਮਾਹੌਲ ਇੱਥੇ ਵਾਪਰ ਰਿਹਾ ਹੈ, ਕੀ ਸਿੱਖ ਕਹਿ ਸਕਦੇ ਆ ਕਿ ਉਹ ਬੜੀ ਆਜ਼ਾਦੀ ਨਾਲ ਇੱਥੇ ਰਹਿ ਰਹੇ ਨੇ?
ਹੂੰ
ਸੋਨੀਆ ਗਾਂਧੀ ਦੇ ਰਿਹਾਇਸ਼ ਵੱਲ ਨੂੰ ਇੱਕ ਮਾਰਚ ਕੱਢਿਆ ਤੇ ਧਮਕੀਆਂ ਦਿੱਤੀਆਂ ਵੱਡੇ ਪੱਧਰ ਦੇ ਉੱਤੇ ਕਿ ਤੇਰਾ ਹਾਲ ਦਾਦੀ ਵਰਗਾ ਹੋਵੇਗਾ। ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ, ਧਮਕੀਆਂ ਦੇਣ ਦਾ ਪਰਚਾ ਬਣਦਾ ਹੈ ਕਿ ਕਿੰਨੇ ਸਕੂਲਾਂ ਦੇ ਵਿੱਚ ਕੜਾ ਪੇਪਰ ਨਹੀਂ ਦਿੱਤੇ ਗਏ, ਦੇਣ ਦਿੱਤੇ ਗਏ, ਕਿਸਾਨ ਆਗੂਆਂ ਨੂੰ ਜਹਾਜ਼ ਚੜ੍ਹਨ ਤੋਂ ਰੋਕ ਦਿੱਤਾ ਗਿਆ।
ਹੂੰ
ਇਸ ਤਰ੍ਹਾਂ ਦੀਆਂ ਉਦਾਹਰਨਾਂ ਅਸੀਂ ਬਹੁਤ ਪਹਿਲਾਂ ਵੀ ਕਹਿ ਚੁੱਕੇ ਹਾਂ।
ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਆਖਰਕਾਰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ। ਸ਼ਰਤਾਂ ਦੇ ਆਧਾਰ ਤੇ ਜ਼ਮਾਨਤ ਮਿਲੀ ਹੈ, ਜਿਸ ਤੋਂ ਬਾਅਦ ਉਹ ਹੁਣ ਆਪਣੀਆਂ ਸਿਆਸੀ ਸਰਗਰਮੀਆਂ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ।
ਵੱਡੇ ਪੱਧਰ ਦੇ ਉੱਤੇ ਸੁਪਰੀਮ ਕੋਰਟ ਨੇ ਝਾੜ ਵੀ ਪਈ ਆ ਕੇਂਦਰ ਸਰਕਾਰ ਨੂੰ ਕਿ ਜਦੋਂ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਤੁਸੀਂ ਪੁੱਛਗਿੱਛ ਇਸੇ ਮਾਮਲੇ ਦੀ ਕਰ ਚੁੱਕੇ ਹੋ, ਉਹ ਜ਼ਮਾਨਤ ਦੇ ਚੁੱਕੇ ਹੈ, ਮਿਲ ਚੁੱਕੀ ਆ ਉਹਨਾਂ ਨੂੰ, ਤੇ ਤੁਸੀਂ ਨਵਾਂ ਕਿਹੜਾ ਕੱਦੂ 'ਚ ਤੀਰ ਮਾਰ ਲਿਆ?
ਲੋਕਾਂ ਵਾਸਤੇ ਜਿਹੜੇ ਕਿਸੇ ਨਾ ਕਿਸੇ ਬਿਮਾਰੀ ਨਾਲ ਜੂਝ ਰਹੇ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਬਿਮਾਰ ਨੇ ਜਾਂ ਪਰੇਸ਼ਾਨ ਨੇ, ਉਹ ਹੁਣ ਰਾਹਤ ਭਰੀ ਸਾਹ ਲੈ ਰਹੇ ਨੇ ਕਿਉਂਕਿ ਡਾਕਟਰਾਂ ਦੀ ਹੜਤਾਲ ਖਤਮ ਹੋ ਗਈ ਹੈ।
ਕੁਝ ਮੰਗਾਂ ਮੰਨੀਆਂ ਗਈਆਂ ਨੇ। ਇੱਕ ਤਾਂ ਸੁਰੱਖਿਆ ਵਾਲਾ ਮੰਗ ਮੇਨ ਸੀ ਉਹਨਾਂ ਦੀ, ਉਹਦੇ ਬਾਰੇ ਸਹਿਮਤੀ ਬਣੀ ਹੈ। ਇੱਕ 400 ਦੇ ਕਰੀਬ ਨਵੇਂ ਡਾਕਟਰਾਂ ਦੀ ਭਰਤੀ ਹੋਣੀ ਆ, ਖਾਲੀ ਅਸਾਮੀਆਂ ਪੁਰ ਹੋ ਜਾਣਗੀਆਂ।
ਹੂੰ
ਅਸਲ ਸਮੱਸਿਆ ਦੀ ਜੜ ਹੈ ਇਹ ਸਿਆਸੀ ਪਾਰਟੀਆਂ ਦੀ ਮੁਫਤਖੋਰੀ। ਕੁਰਸੀ ਪ੍ਰਾਪਤ ਕਰਨ ਵਾਸਤੇ ਕੁਝ ਹੱਦ ਤੱਕ ਵੀ ਜਾ ਸਕਦੇ ਹੈ, ਉਹ ਹੱਦਾਂ ਜਿਹੜੀਆਂ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ।
ਹੂੰ ਭਾਜਪਾ ਚਾਹੁੰਦੀ ਹੈ ਕਿ ਅਸੀਂ ਇੱਕ ਵਾਰ ਫੇਰ ਉੱਥੇ ਆਪਣੀ ਸਰਕਾਰ ਬਣਾ ਲਈਏ। ਭਾਜਪਾ ਹੈਟ੍ਰਿਕ ਲਾਉਣ ਦੀ ਤਿਆਰੀ ਕਰ ਰਹੀ ਹੈ, ਸੋਚ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਵੱਡੀ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੈਟ੍ਰਿਕ ਲਗਾ ਰਹੇ ਹਾਂ।
ਹਰਿਆਣੇ ਦੇ ਵਿੱਚ ਜਿੰਨੀਆਂ ਪਾਰਟੀਆਂ ਐਤਕੀਂ ਟੁੱਟ ਭੱਜ ਬੜੀ ਹੈ। ਪਿਛਲੀ ਵਾਰੀ 5 ਸਾਲ ਸਰਕਾਰ ਭਾਰਤੀ ਜਨਤਾ ਪਾਰਟੀ ਨੇ ਚੌਟਾਲਿਆਂ ਦੇ ਮੁੰਡੇ ਦੁਸ਼ਯੰਤ ਚੌਟਾਲਿਆਂ ਦੇ ਮੋਢਿਆਂ ਤੇ ਚਲਾਈ।
ਇਹ ਲੋਕ ਇਹ ਗੱਲ ਕਹਿੰਦੇ ਆ ਕਿ ਅਸੀਂ ਹੈਟ੍ਰਿਕ ਕਰਨੀ ਹੈ, ਦੂਜੇ ਆਪੋ ਆਪਣਾ ਜ਼ੋਰ ਲਾ ਰਹੇ ਨੇ, ਕਈ ਤਰ੍ਹਾਂ ਦੀਆਂ ਕਿਆਸ ਰੰਗਾਂ ਆ ਰਹੀਆਂ ਨੇ, ਪਰ ਹੈਟ੍ਰਿਕ ਵਾਲਿਆਂ ਦਾ ਜੇ ਲੋਕ ਆਧਾਰ ਤੇ ਜਾ ਕੇ ਗੱਲ ਦੇਖੋ ਤਾਂ ਕੋਈ ਬਾਹਲਾ ਆਧਾਰ ਵਾਲੀ ਗੱਲ ਨਹੀਂ ਹੈ।
ਕਿ ਜੋ ਕੁਝ ਸ਼੍ਰੋਮਣੀ Akali Dal 'ਚ ਚੱਲਿਆ ਉਹਦੇ ਬਾਰੇ ਸਾਰਾ ਕੁਝ ਪਤਾ ਲੱਗ ਸਕੇ ਤੇ ਕੋਈ ਫੈਸਲਾ ਸੁਣਾਇਆ ਜਾ ਸਕੇ। ਕੁੱਲ ਮਿਲਾ ਕੇ ਜ਼ਿਆਦਾਤਰ ਜਿਹੜੇ ਲੀਡਰ ਨੇ ਉਹਨਾਂ ਨੇ ਖੁਦ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ।
ਉਹ ਕਹਿੰਦੇ ਸਿੰਘ ਸਾਹਿਬ ਜੀ, ਜੋ ਕੁਝ ਅਕਾਲੀ ਫੂਲਾ ਸਿੰਘ ਨੇ ਫਰਮਾਇਆ ਸੀ ਉਹ ਇਹੋ ਜਿਹਾ ਫੈਸਲਾ ਕਰ ਦਿਓ ਜੋ ਸੰਗਤ ਨੂੰ ਪ੍ਰਵਾਨ ਹੋਵੇ। ਜੇ ਸੰਗਤ ਨੂੰ ਪ੍ਰਵਾਨ ਨਹੀਂ ਹੋਵੇਗਾ ਫਿਰ ਤੁਹਾਡਾ ਫੈਸਲਾ ਜੋ ਮਰਜ਼ੀ ਕਰੀ ਜਾਇਓ, ਇਹ ਨਾ ਹੋਵੇ ਗਿਆਨੀ ਗੁਰਬਚਨ ਸਿੰਘ ਵਾਲਾ ਹਾਲ ਬਣ ਜਾਵੇ।
ਪ੍ਰਸ਼ਾਸਨਿਕ ਫੇਰ ਬਦਲ ਹੋਇਆ ਪੰਜਾਬ ਦੇ ਵਿੱਚ, ਕਈ ਅਧਿਕਾਰੀ ਡਿਪਟੀ ਕਮਿਸ਼ਨਰਾਂ ਤੋਂ ਲੈ ਕੇ ਹੋਰ ਵੀ ਬਦਲ ਦਿੱਤੇ ਗਏ ਨੇ, ਕਈਆਂ ਨੂੰ ਪੁਰਾਣੀਆਂ ਥਾਵਾਂ ਦੇ ਉੱਤੇ ਭੇਜ ਦਿੱਤਾ ਗਿਆ, ਕਈ ਨਵੀਂ ਥਾਵਾਂ ਦੇ ਉੱਤੇ ਜੁਆਇਨ ਕਰ ਗਏ ਨੇ ਜੀ।
ਆਮ ਲੋਕਾਂ ਦੇ ਵਿੱਚ ਇਹ ਚੱਲਦੀ ਹੈ ਤੇ ਜਿਹੜੇ ਸਿਆਸੀ ਆਗੂ ਹੈ ਉਹ ਵੀ ਕਹਿੰਦੇ ਆ, ਖਾਸ ਕਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੇ 3 ਦਰਜਨ ਤੋਂ ਵੱਧ ਇਹ ਸੀਨੀਅਰ ਆਈਏਐਸ ਅਧਿਕਾਰੀਆਂ ਨੂੰ ਲਗਭਗ 1 ਦਰਜਨ ਦੇ ਕਰੀਬ ਡਿਪਟੀ ਕਮਿਸ਼ਨਰ ਬਦਲਤੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਕਿ ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਗਿਆ ਸਾਡੇ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ, ਰਾਜਨੀਤੀ ਦੇ ਵਿੱਚ ਕਿਹੜੀ ਉਥਲ-ਪੁਥਲ ਹੋ ਗਈ, ਕਿੱਥੇ ਕਿੰਨੇ ਕਿਹੜਾ ਬਿਆਨ ਦੇ ਦਿੱਤਾ, ਸਾਰੀਆਂ ਖਬਰਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਕਈ ਸਰਗਰਮੀਆਂ ਨੇ ਜਿਹੜੀਆਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਰਾਹੁਲ ਗਾਂਧੀ ਨੇ ਬਿਆਨ ਦੇ ਦਿੱਤਾ, ਰਾਹੁਲ ਗਾਂਧੀ ਦਾ ਬਿਆਨ ਸੀਗਾ ਸਿੱਖਾਂ ਬਾਰੇ, ਤਾਂ ਉਦੋਂ ਬਾਅਦ ਦੇ ਵਿੱਚ ਕਈ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਆ ਗਏ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਬਿਆਨ ਆ ਗਿਆ, ਕਈਆਂ ਨੇ ਇਹਦਾ ਵਿਰੋਧ ਕੀਤਾ, ਕਈਆਂ ਨੇ ਇਹਨੂੰ ਸਿਆਸਤ ਤੋਂ ਪ੍ਰੇਰਿਤ ਦੱਸਿਆ, ਕਈਆਂ ਨੇ ਇਹਦੀ ਸ਼ਲਾਘਾ ਕੀਤੀ ਤੇ ਬੀਜੇਪੀ ਦੇ ਲੀਡਰਾਂ ਨੇ ਕਾਫੀ ਨਿਸ਼ਾਨੇ ਸਾਧੇ ਕਾਂਗਰਸ ਦੇ ਉੱਤੇ। ਚਰਚਾ ਦੇ ਵਿੱਚ ਰਿਹਾ ਰਾਹੁਲ ਗਾਂਧੀ ਦਾ ਇਹ ਬਿਆਨ, ਅਮਰੀਕਾ ਦੀ ਫੇਰੀ ਦੇ ਦੌਰਾਨ ਉਹ ਬੋਲੇ ਸੀਗੇ।
ਦੇਖੋ, ਰਾਹੁਲ ਗਾਂਧੀ ਨੇ ਜੋ ਬਿਆਨ ਦਿੱਤਾ ਹੈਗਾ ਉਹਦੇ ਵਿੱਚ ਕੋਈ ਗਲਤ ਨਹੀਂ ਹੈ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਕਿ ਅੱਜ ਵੀ ਜਿਹੜਾ ਭਾਰਤ ਦੇ ਵਿੱਚ ਘੱਟ ਗਿਣਤੀਆਂ ਤੇ ਹਮਲੇ ਹੋ ਰਹੇ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਨਹੀਂ ਜਾ ਰਹੀਆਂ।
ਉਹਨਾਂ ਨੇ ਕੜਾ ਤੇ ਦਸਤਾਰ ਦੀ ਗੱਲ ਕੀਤੀ ਕਿ ਤਾਂ ਇਹ ਵੀ ਜੇ ਇਹਨਾਂ ਦਾ ਜਾਂ ਦਾਅ ਲੱਗਿਆ, ਇਹ ਤਾਂ ਤੁਹਾਨੂੰ ਦਸਤਾਰ ਨਾਲ ਗੁਰੂ ਘਰ 'ਚ ਵੀ ਇਹ ਦਾਖਲੇ ਤੋਂ ਵਰਜਿਤ ਕਰ ਦੇਣਗੇ।
ਹੂੰ
ਦੂਜਾ, ਇਹ ਤੇ ਫਿਰ ਬਾਵ ਵਾਲਾ ਬਹੁਤ ਉੱਠਿਆ, ਆਪੋ ਆਪਣੇ ਤਰੀਕੇ ਦੇ ਨਾਲ ਆਗੂ ਬੋਲਦੇ ਰਹੇ। ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਤਾਂ ਬੋਲਣਾ ਸੀ, ਤੇ ਕਈ ਉਹ ਪੰਜਾਬ ਵਾਲੇ ਜਿਹੜੇ ਉੱਤੋਂ ਤਾਂ ਕਹਿੰਦੇ ਸਾਡੀ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਾਂਝ ਨਹੀਂ, ਸੰਬੰਧ ਨਹੀਂ, ਪਰ ਆ ਜਿਹੜੇ Akali Dal ਸੁਧਾਰ ਲਹਿਰ ਵਾਲਿਆਂ ਦਾ ਇੱਕ ਆਗੂ ਕਹਿੰਦਾ ਕਿ ਇਹਨਾਂ ਨੂੰ ਤਾਂ ਮਾੜਾ ਸੱਦਾ ਦੇਣ ਸਹੀ, ਇਹ ਤਾਂ ਜੁੱਤੀ ਪਾਉਣੀ ਵੀ ਭੁੱਲ ਜਾਣਗੇ। ਉਹਨਾਂ ਦਾ ਬਿਆਨ ਵੀ ਆ ਗਿਆ। ਪਰ ਜਦੋਂ ਬਿਆਨ ਆਇਆ, ਜਥੇਦਾਰ ਦਮਦਮਾ ਸਾਹਿਬ ਤਖਤ ਦੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇਹਨੂੰ ਬਹੁਤ ਸੰਵੇਦਨਾ ਦੇ ਨਾਲ ਲਿਆ।
ਹੂੰ
ਉਹ ਕਹਿੰਦੇ ਫਿਰ ਜੋ ਕੁਝ ਮਾਹੌਲ ਇੱਥੇ ਵਾਪਰ ਰਿਹਾ ਹੈ, ਕੀ ਸਿੱਖ ਕਹਿ ਸਕਦੇ ਆ ਕਿ ਉਹ ਬੜੀ ਆਜ਼ਾਦੀ ਨਾਲ ਇੱਥੇ ਰਹਿ ਰਹੇ ਨੇ?
ਹੂੰ
ਭਾਵ ਇੱਕ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਮਸਲਾ ਜਿਹੜਾ ਇਹਨਾਂ ਨੇ ਚੱਕਿਆ ਉਹ ਠੀਕ ਹੈ। ਤੇ ਚਰਨਜੀਤ ਸਿੰਘ ਚੰਨੀ ਤੇ ਪ੍ਰਤਾਪ ਸਿੰਘ ਬਾਜਵਾ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੱਡ ਤੌਰ ਤੇ ਕਿਹਾ, ਇਹਨਾਂ ਦਾ ਇੱਕ ਆਗੂ ਹੈ ਮਰਵਾਹਾ ਮਰਵਾਹਾ ਦਿੱਲੀ ਦੇ ਵਿੱਚ, ਉਹਨਾਂ ਨੇ ਸੋਨੀਆ ਗਾਂਧੀ ਦੇ ਰਿਹਾਇਸ਼ ਵੱਲ ਨੂੰ ਇੱਕ ਮਾਰਚ ਕੱਢਿਆ ਤੇ ਧਮਕੀਆਂ ਦਿੱਤੀਆਂ ਵੱਡੇ ਪੱਧਰ ਦੇ ਉੱਤੇ ਕਿ ਤੇਰਾ ਹਾਲ ਦਾਦੀ ਵਰਗਾ ਹੋਵੇਗਾ।
ਹੂੰ ਹੂੰ
ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ, ਧਮਕੀਆਂ ਦੇਣ ਦਾ ਪਰਚਾ ਬਣਦਾ ਹੈ। ਤੇ ਕਾਂਗਰਸੀ ਆਗੂ ਨੇ ਆਪਦੀ ਗੱਲ ਕਹਿਤੀ, ਕਹਿੰਦੇ ਆ ਜੀ ਫਿਰ, ਤੇ ਚੂੜੀਆਂ ਅਸੀਂ ਵੀ ਨਹੀਂ ਪਾਈਆਂ ਵੀਆਂ, 21 ਦਾ 51 ਦੇਵਾਂਗੇ। ਸੋ ਇਹ ਬਿਆਨ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਛਿੜੀ ਰਹੀ ਤੇ ਚੰਨੀ ਹੋਰਾਂ ਦੇ ਉਸ ਬਿਆਨ ਦੇ ਵਿੱਚ ਇੱਕ ਵੱਡਾ ਬਿਆਨ ਆ ਗਿਆ। ਉਹ ਕਹਿੰਦੇ ਜਿਹੜਾ ਸਾਕਾ ਨੀਲਾ ਤਾਰਾ ਹੋਇਆ ਸੀ ਜਾਂ 1984 ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਇਹ ਠੀਕ ਨਹੀਂ ਸੀ। ਮੇਨ ਤਾਂ ਉਹਨਾਂ ਨੇ ਸਾਕਾ ਨੀਲਾ ਤਾਰਾ ਜਿੱਥੋਂ ਸਾਰਾ ਮੁੱਢ ਬੰਨ੍ਹਦਾ ਹੈ ਉਹਦੀ ਗੱਲ ਕੀਤੀ ਕਿ ਇਹ ਠੀਕ ਨਹੀਂ ਸੀ, ਨਹੀਂ ਹੋਣਾ ਚਾਹੀਦਾ ਸੀ। ਨਾਲ ਉਹਨਾਂ ਨੇ ਕਿਹਾ ਕਿ ਕਿੰਨੀ ਕੁ ਵਾਰ ਗੱਲ ਕਰੋਗੇ ਇਹਦੇ ਬਾਰੇ। ਉਸ ਵੇਲੇ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਤੇ ਹੋਰ ਆਗੂ ਇਹਦੇ ਬਾਰੇ ਆਪਣਾ ਬਿਆਨ ਦੇ ਚੁੱਕੇ ਨੇ।
ਹੂੰ ਹੂੰ
ਸੋ ਤੁਸੀਂ ਬਾਰ-ਬਾਰ ਆਹ ਹੁਣ ਨਵੰਬਰ ਦਾ ਮਹੀਨਾ ਆਊਗਾ, ਫੇਰ ਚੱਕ ਲੈਣਗੇ। ਤੇ ਖਾਸ ਕਰ ਨਿਸ਼ਾਨਾ ਜਿਹੜਾ ਸੀ ਚੰਨੀ ਸਾਹਿਬ ਦਾ ਉਹ ਅਕਾਲੀਆਂ ਵੱਲ ਸੀ ਕਿ ਉਹਨਾਂ ਨੇ ਤਾਂ ਮਾਫੀ ਮੰਗ ਲਈ, ਤੇ ਜਿਹੜਾ ਵੱਡਾ ਆਗੂ ਸੀ ਉਸ ਵੇਲੇ ਲਾਲ ਕ੍ਰਿਸ਼ਨ ਅਡਵਾਨੀ, ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਨੇ, ਤੇ ਉਹਨਾਂ ਨੇ ਜਿਹੜਾ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਇੰਦਰਾ ਗਾਂਧੀ ਤਾਂ ਤਿਆਰ ਨਹੀਂ ਸੀ, ਵਾਜਪਾਈ ਸਾਹਿਬ ਹੋਏ ਜਾਂ ਅਸੀਂ ਉਕਸਾ ਕੇ ਉਹਨਾਂ ਨੂੰ, ਅਸੀਂ ਹੱਲਾਸ਼ੇਰੀ ਦੇ ਕੇ ਕਿ ਨਹੀਂ ਤੁਹਾਨੂੰ ਇਹ ਕੰਮ ਕਰਨਾ ਚਾਹੀਦਾ, ਤੇ ਉਹਨਾਂ ਬਾਰੇ ਕਹਿੰਦੇ ਇਹਨਾਂ ਦੀ ਜ਼ਬਾਨ ਕਦੇ ਅੱਜ ਤੱਕ ਨਹੀਂ ਬੋਲਦੀ।
ਹੂੰ
ਸੋ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਸੀ ਉਹ ਚਰਚਾ ਦਾ ਵਿਸ਼ਾ ਬਣਿਆ ਰਿਹਾ, ਉਹਦੇ ਕਈ ਤਰ੍ਹਾਂ ਦੇ ਲੋਕਾਂ ਨੇ ਅਰਥ ਕੱਢੇ, ਪਰ ਮੈਂ ਕਹਾਂਗਾ ਕਿ ਜੇ ਕੋਈ ਆਗੂ ਇਹ ਕਹਿੰਦਾ ਉਹਨਾਂ ਦੇ ਜਿਹੜਾ ਉਹਨਾਂ ਨੇ ਅਸਲ ਕੰਮ ਉਠਾਇਆ, ਤੇ ਇਹ ਦੱਸ ਦੇਣ ਕਿ ਕਿੰਨੇ ਸਕੂਲਾਂ ਦੇ ਵਿੱਚ ਕੜਾ ਪੇਪਰ ਨਹੀਂ ਦਿੱਤੇ ਗਏ, ਦੇਣ ਦਿੱਤੇ ਗਏ, ਕਿਸਾਨ ਆਗੂਆਂ ਨੂੰ ਜਹਾਜ਼ ਚੜ੍ਹਨ ਤੋਂ ਰੋਕ ਦਿੱਤਾ ਗਿਆ।
ਹੂੰ
ਇਸ ਤਰ੍ਹਾਂ ਦੀਆਂ ਉਦਾਹਰਨਾਂ ਅਸੀਂ ਬਹੁਤ ਪਹਿਲਾਂ ਵੀ ਕਹਿ ਚੁੱਕੇ ਹਾਂ। ਮੈਂ ਇਹ ਸਮਝਦਾ ਕਿ ਚੰਗਾ ਹੋਵੇ ਕਿ ਅਸੀਂ ਧਾਰਮਿਕ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ ਉਹਨਾਂ ਨੂੰ ਸਿਆਸਤੀ ਰੰਗ ਦੇ ਕੇ ਉਹਨੂੰ ਨਾ ਜੇ ਛੇੜੀਏ। ਜਦੋਂ ਇੱਕ ਸ਼ੁਰੂ ਹੋ ਜਾਂਦਾ ਦੂਜਾ ਜਵਾਬ ਦੇ ਦਿੰਦਾ। ਤਰਵਿੰਦਰ ਜੀ, ਇਹੋ ਜਿਹੇ ਤੋਂ ਬਚਣਾ ਹੀ ਚੰਗਾ ਹੋਵੇਗਾ।
ਜੀ। ਢਿੱਲੋਂ ਸਾਹਿਬ, ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਆਖਰਕਾਰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ। ਸ਼ਰਤਾਂ ਦੇ ਆਧਾਰ ਤੇ ਜ਼ਮਾਨਤ ਮਿਲੀ ਹੈ, ਜਿਸ ਤੋਂ ਬਾਅਦ ਉਹ ਹੁਣ ਆਪਣੀਆਂ ਸਿਆਸੀ ਸਰਗਰਮੀਆਂ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਸੰਮੇਲਨ ਵੀ ਉਹਨਾਂ ਨੇ ਸੰਬੋਧਨ ਕਰਨਾ ਹੈ, ਵਰਕਰਾਂ ਨੂੰ ਸੰਬੋਧਨ ਕਰਨਾ ਹੈ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਹਰਿਆਣੇ ਵੱਲ ਨੂੰ ਆਪਣੀਆਂ ਮੁਹਾਰਾਂ ਮੋੜ ਲੈਣੀਆਂ ਨੇ। ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ 'ਚ ਵੀ ਉਹ ਰੋਡ ਸ਼ੋਅ, ਰੈਲੀਆਂ ਕਰਦੇ ਦਿਖਾਈ ਦੇਣਗੇ।
ਦੇਖੋ, ਠੀਕ ਹੈ, ਲੰਬੇ ਸਮੇਂ ਤੋਂ ਬਾਅਦ ਜਿਹੜਾ ਇਹ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਹ ਮਿਲੀ ਹੈ ਜ਼ਮਾਨਤ, ਉਹ ਤੈਅ ਹੋ ਗਿਆ ਸੀ।
ਹੂੰ
ਤੁਸੀਂ ਦੇਖੋ ਜਿਹੜਾ ਉਹ ਵਿਜੇ ਨਾਇਰ ਸੀ, ਪਹਿਲਾਂ ਜ਼ਮਾਨਤ ਉਹਦੀ ਹੋਈ, ਕੇਸ ਤਾਂ ਇੱਕੋ ਹੀ ਹੈ।
ਹੂੰ
ਇੱਥੇ ਕਿ ਵੱਡੇ ਪੱਧਰ ਦੇ ਉੱਤੇ ਸੁਪਰੀਮ ਕੋਰਟ ਨੇ ਝਾੜ ਵੀ ਪਈ ਆ ਕੇਂਦਰ ਸਰਕਾਰ ਨੂੰ ਕਿ ਜਦੋਂ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਤੁਸੀਂ ਪੁੱਛਗਿੱਛ ਇਸੇ ਮਾਮਲੇ ਦੀ ਕਰ ਚੁੱਕੇ ਹੋ, ਉਹ ਜ਼ਮਾਨਤ ਦੇ ਚੁੱਕੇ ਹੈ, ਮਿਲ ਚੁੱਕੀ ਆ ਉਹਨਾਂ ਨੂੰ, ਤੇ ਤੁਸੀਂ ਨਵਾਂ ਕਿਹੜਾ ਕੱਦੂ 'ਚ ਤੀਰ ਮਾਰ ਲਿਆ?
ਹੂੰ
ਕਿ ਕਵਿਤਾ ਨੂੰ ਜ਼ਮਾਨਤ ਮਿਲੀ, ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ, ਕਈ ਹੋਰਨਾਂ ਨੂੰ ਵੀ ਜ਼ਮਾਨਤ ਮਿਲੀ, ਤੇ ਫਿਰ ਇੱਕੋ ਕੇਸ ਦੇ ਵਿੱਚ ਵੱਖ-ਵੱਖ ਕਾਨੂੰਨ ਨਹੀਂ ਹੋ ਸਕਦੇ।
ਹੂੰ
ਤੇ ਜੋ ਇਲਜ਼ਾਮ ਇਹਨਾਂ ਨੇ ਲਾਏ ਉਹਨਾਂ ਦੇ ਵਿੱਚ ਇੱਕ ਦਵਾਨੀ ਇਹ ਆਮ ਆਦਮੀ ਪਾਰਟੀ ਦੇ ਆਗੂਆਂ ਤੋਂ ਲੈ ਕੇ ਆਏ ਕਿ ਆਹ ਬਰਾਮਦਗੀ ਹੋਈ ਹੈ।
ਹੂੰ ਹੂੰ
ਸੋ ਸੁਪਰੀਮ ਕੋਰਟ ਦੀ ਆਪਣੀ ਰੂਲਿੰਗ ਵੀ ਹੈ, ਕਿਸੇ ਬੰਦੇ ਨੂੰ ਲੰਬਾ ਸਮਾਂ ਜਿਹੜਾ ਹੈਗਾ ਉਹ ਨਿਆਂਇਕ ਹਿਰਾਸਤ ਦੇ ਅਧੀਨ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ।
ਜੀ।
ਤੇ ਡਾਕਟਰ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀਗੇ। ਡਾਕਟਰਾਂ ਦੀ ਸਰਕਾਰ ਦੇ ਨਾਲ ਮੀਟਿੰਗਾਂ ਦੇ ਵਿੱਚ ਕੋਈ ਸਹਿਮਤੀ ਨਹੀਂ ਬਣੀ ਤੇ ਹੁਣ ਆਖਰਕਾਰ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਪੰਜਾਬ ਦੇ ਵਿੱਚ ਡਾਕਟਰ ਆਪਣੇ ਕੰਮਕਾਜ ਦੇ ਉੱਤੇ ਪਰਤ ਆਉਣਗੇ, ਯਾਨੀ ਕਿ ਪੰਜਾਬ ਦੇ ਲੋਕਾਂ ਵਾਸਤੇ ਜਿਹੜੇ ਕਿਸੇ ਨਾ ਕਿਸੇ ਬਿਮਾਰੀ ਨਾਲ ਜੂਝ ਰਹੇ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਬਿਮਾਰ ਨੇ ਜਾਂ ਪਰੇਸ਼ਾਨ ਨੇ, ਉਹ ਹੁਣ ਰਾਹਤ ਭਰੀ ਸਾਹ ਲੈ ਰਹੇ ਨੇ ਕਿਉਂਕਿ ਡਾਕਟਰਾਂ ਦੀ ਹੜਤਾਲ ਖਤਮ ਹੋ ਗਈ ਹੈ।
ਦੇਖੋ, ਇਹਦੇ ਵਿੱਚ ਸਿਹਤ ਮੰਤਰੀ ਨਾਲ ਇਹ ਡਾਕਟਰਾਂ ਦੀ ਗੱਲਬਾਤ ਹੋਈ ਹੈ, ਕੁਝ ਮੰਗਾਂ ਮੰਨੀਆਂ ਗਈਆਂ ਨੇ। ਇੱਕ ਤਾਂ ਸੁਰੱਖਿਆ ਵਾਲਾ ਮੰਗ ਮੇਨ ਸੀ ਉਹਨਾਂ ਦੀ, ਉਹਦੇ ਬਾਰੇ ਸਹਿਮਤੀ ਬਣੀ ਹੈ। ਇੱਕ 400 ਦੇ ਕਰੀਬ ਨਵੇਂ ਡਾਕਟਰਾਂ ਦੀ ਭਰਤੀ ਹੋਣੀ ਹੈ, ਖਾਲੀ ਅਸਾਮੀਆਂ ਪੁਰ ਹੋ ਜਾਣਗੀਆਂ।
ਹੂੰ
ਅਸਲ ਸਮੱਸਿਆ ਦੀ ਜੜ ਹੈ ਇਹ ਸਿਆਸੀ ਪਾਰਟੀਆਂ ਦੀ ਮੁਫਤਖੋਰੀ।
ਹੂੰ
ਇਹ ਕੁਰਸੀ ਪ੍ਰਾਪਤ ਕਰਨ ਵਾਸਤੇ ਕੁਝ ਹੱਦ ਤੱਕ ਵੀ ਜਾ ਸਕਦੇ ਹੈ, ਉਹ ਹੱਦਾਂ ਜਿਹੜੀਆਂ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਪਰ ਇਹ ਕਰਦੇ ਹੈ।
ਹੂੰ ਹੂੰ
ਸੋ ਮੈਂ ਇਸ ਗੱਲ ਦੇ ਵਿੱਚ ਬੇਨਤੀ ਕਰਾਂ
ਹੂੰ
ਕਿ ਬਿਹਤਰ ਤਰੀਕਾ ਇਹ ਹੈ, ਭਾਈ ਸਾਹਿਬ, ਜੋ ਗਾਗਰ ਦੇ ਵਿੱਚ ਹੈ ਉਹ ਜਿਹੇ ਵਾਅਦੇ ਕਰੋ। ਗਾਗਰ ਦੇ ਵਿੱਚ ਜੇ ਜ਼ਿਆਦਾ ਕੁਝ ਪਾਉਣ ਦਾ ਯਤਨ ਕਰੋਗੇ ਫਟ ਜੇਗੀ। ਜੋ ਕੁਝ ਹੈ ਉਸ ਦੇ ਆਧਾਰ ਤੇ ਗੱਲ ਕੀਤੀ ਜਾਵੇ, ਪਰ ਇਹ ਕਰਦੇ ਨਹੀਂ।
ਹੂੰ
ਇਹਦੇ ਵਿੱਚੋਂ ਹੀ ਸਾਰੀਆਂ ਸਮੱਸਿਆ ਉਪਜੀਆਂ ਨੇ। ਜਦੋਂ ਇਹਨਾਂ ਨੇ ਕੁਰਸੀ ਪ੍ਰਾਪਤ ਕਰਨੀ ਹੁੰਦੀ ਹੈ, ਉਸ ਵੇਲੇ ਫਿਰ ਇਹ ਚੰਦ ਤੋਂ ਤਾਰੇ ਤੋੜਨ ਵਾਲੀਆਂ ਗੱਲਾਂ ਕਰਦੇ ਨੇ, ਜਿਹੜੀ ਕਿ ਨਹੀਂ। ਸੋ ਮੇਰੀ ਇਹਨਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਲਿਫਾਫੇਬਾਜ਼ੀ ਛੱਡ ਕੇ ਅਸਲੀਅਤ ਤੇ ਜਾਓ, ਤਾਂ ਕਿ ਤੁਹਾਨੂੰ ਕੋਈ ਨਾ ਕੋਈ ਰਾਹਤ ਤੇ ਲੋਕ ਤੁਹਾਨੂੰ ਘੇਰਨ ਨਾ।
ਹੂੰ
ਸ਼ੁਕਰ ਕਰੋ ਕਿ ਹੁਣ ਦੁਬਾਰਾ ਡਾਕਟਰ ਆ ਗਏ ਨੇ ਆਪਣਾ। ਕੱਲ੍ਹ ਤੋਂ ਸ਼ਾਇਦ ਉਹ OPD ਸੇਵਾਵਾਂ ਜਿਹੜੀਆਂ ਬਿਲਕੁਲ ਬੰਦ ਕਰਤੀਆਂ ਸੀ, ਉਹ 'ਤੇ ਪਰਤ ਆਉਣਗੇ। ਲੋਕ ਥੋੜ੍ਹਾ ਜਿਹਾ ਰਾਹਤ ਮਹਿਸੂਸ ਕਰਨਗੇ, ਕਿਉਂਕਿ ਆਮ ਤੌਰ ਤੇ ਡਾਕਟਰਾਂ ਦਾ ਟਾਈਮ ਹੁੰਦਾ ਨਾ, ਫਲਾਣੇ ਡਾਕਟਰ ਨੇ ਬਹਿਣਾ ਜੀ ਸੋਮਵਾਰ ਤੇ ਸ਼ੁੱਕਰਵਾਰ, ਫਲਾਣੇ ਨੇ ਬਹਿਣਾ ਮੰਗਲਵਾਰ ਤੇ ਸ਼ਨੀਵਾਰ।
ਹੂੰ
ਇਸ ਕਰਕੇ ਲੋਕ ਜਿਹੜੇ ਆ ਹੁਣ ਆਪੋ ਆਪਣੇ ਮਰੀਜ਼ਾਂ ਨੂੰ ਦਿਖਾਉਣ ਵਾਸਤੇ ਆ ਜਾਣਗੇ।
ਜੀ, ਹਰਿਆਣੇ ਦੇ ਵਿੱਚ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ। ਵੱਖ-ਵੱਖ ਆਗੂ ਆਪਣੀਆਂ ਸਰਗਰਮੀਆਂ ਉੱਥੇ ਵਧਾਉਂਦੇ ਨਜ਼ਰ ਆ ਰਹੇ ਨੇ। ਚੋਣ ਪ੍ਰਚਾਰ ਪੂਰੇ ਜ਼ੋਰਾਂ ਤੇ ਹੈ। ਨਾਰਾਜ਼ਗੀਆਂ ਦਾ ਮਨਾਉਣ ਦਾ ਸਿਲਸਿਲਾ ਚੱਲ ਰਿਹਾ ਹੈ। ਨਾਮਜ਼ਦਗੀਆਂ ਦਾ ਦੌਰ ਖਤਮ ਹੋ ਚੁੱਕਿਆ ਹੈ। ਨਾਮਜ਼ਦਗੀਆਂ ਯਾਨੀ ਕਿ ਜਿਨ੍ਹਾਂ ਨੇ ਪੇਪਰ ਭਰਨੇ ਸੀ ਉਹਨਾਂ ਨੇ ਭਰ ਦਿੱਤੇ ਨੇ। 1700 ਤੋਂ ਵੱਧ ਕਾਗਜ਼ ਦਾਖਲ ਕੀਤੇ ਗਏ ਨੇ ਜਿਨ੍ਹਾਂ ਦੀ ਹੁਣ ਜਾਂਚ ਚੱਲ ਰਹੀ ਹੈ। ਨਾਮਜ਼ਦਗੀਆਂ ਵਾਪਸ ਵੀ ਕਈਆਂ ਨੇ ਲੈ ਲੈਣੀਆਂ ਨੇ ਤੇ 5 ਅਕਤੂਬਰ ਨੂੰ ਚੋਣਾਂ ਨੇ। ਭਾਜਪਾ ਚਾਹੁੰਦੀ ਹੈ ਕਿ ਅਸੀਂ ਇੱਕ ਵਾਰ ਫੇਰ ਉੱਥੇ ਆਪਣੀ ਸਰਕਾਰ ਬਣਾ ਲਈਏ। ਭਾਜਪਾ ਹੈਟ੍ਰਿਕ ਲਾਉਣ ਦੀ ਤਿਆਰੀ ਕਰ ਰਹੀ ਹੈ, ਸੋਚ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਵੱਡੀ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੈਟ੍ਰਿਕ ਲਗਾ ਰਹੇ ਹਾਂ।
ਧਰਮਿੰਦਰ ਜੀ, ਇਹ ਮੇਰਾ ਖਿਆਲ ਹੈ ਕਿ ਜਿਹੜੇ ਆਬਜੈਕਸ਼ਨ ਵਗੈਰਾ ਮਾਮਲਾ ਸੀ ਉਹ ਤਾਂ ਨਿਬੜ ਚੁੱਕਿਆ ਹੈ।
ਹੂੰ
ਹੁਣ ਤਾਂ ਸਿਰਫ ਉੱਥੇ ਕਾਗਜ਼ ਵਾਪਸ ਲੈ ਲੈਣੇ ਨੇ, ਉਹ ਤਰੀਕ ਸ਼ਾਇਦ ਕੱਲ੍ਹ ਹੈ।
ਹੂੰ
ਫਿਰ ਸਾਨੂੰ ਪੱਕਾ ਪਤਾ ਲੱਗ ਜਾਏਗਾ, ਪ੍ਰਸ਼ਾਸਨ ਨੂੰ ਵੀ ਪਤਾ ਲੱਗ ਜਾਏਗਾ ਕਿ ਕਿਹੜੇ ਜਗ੍ਹਾ ਤੋਂ ਕਿੰਨੇ ਉਮੀਦਵਾਰ ਰਹਿ ਗਏ ਤੇ ਫਿਰ ਓਨੀਆਂ ਮਸ਼ੀਨਾਂ ਦਾ ਪ੍ਰਬੰਧ ਕਰਨਾ ਹੈ। ਤੁਸੀਂ ਹਰਿਆਣੇ ਦੇ ਵਿੱਚ ਜਿੰਨੀਆਂ ਪਾਰਟੀਆਂ ਐਤਕੀਂ ਟੁੱਟ ਭੱਜ ਬੜੀ ਹੈ, ਪਿਛਲੀ ਵਾਰੀ 5 ਸਾਲ ਸਰਕਾਰ ਭਾਰਤੀ ਜਨਤਾ ਪਾਰਟੀ ਨੇ ਚੌਟਾਲਿਆਂ ਦੇ ਮੁੰਡੇ ਦੁਸ਼ਯੰਤ ਚੌਟਾਲਿਆਂ ਦੇ ਮੋਢਿਆਂ ਤੇ ਚਲਾਈ, ਉਹਨੂੰ ਵੀ ਮੌਜ ਕਰਾਈ। ਐਤਕੀਂ ਉਹ ਟੁੱਟੇ ਹੋਏ ਆ। ਚੌਟਾਲਿਆਂ ਦਾ ਟੱਬਰ ਵੀ 3-4 ਥਾਵਾਂ ਤੇ ਪਾਟਿਆ ਵਾ ਤੇ ਸੰਭਾਵਨਾ ਸੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੋਈ ਰਲੇਵਾਂ ਹੋ ਸਕਦਾ ਹੈ, ਆਖਰੀ ਸਟੇਜ ਤੇ ਜਾ ਕੇ ਨਹੀਂ ਹੋਇਆ। ਹਾਲਾਂਕਿ ਇਹਨਾਂ ਦੇ ਜਿਹੜੇ ਆਗੂ ਨੇ ਸੰਜੇ ਸਿੰਘ ਰਾਘਵ ਚੱਢਾ, ਉਹਨੇ ਬਹੁਤ ਬਿਆਨ ਦਿੱਤੇ ਸੀ ਕਿ ਸਾਡੀ ਗੱਲਬਾਤ ਬੜੇ ਵਧੀਆ ਮਾਹੌਲ 'ਚ ਹੋ ਰਹੀ ਹੈ ਤੇ ਅਸੀਂ ਇਕੱਠੇ ਲੜ ਸਕਦੇ ਹਾਂ। ਪਰ ਜਿਵੇਂ ਪੰਜਾਬ ਵਾਲੇ ਵਿਰੋਧ ਕਰਦੇ ਸੀ, ਉਸੇ ਤਰੀਕੇ ਦੇ ਨਾਲ ਹਰਿਆਣੇ ਵਾਲਿਆਂ ਨੇ ਵੀ ਵਿਰੋਧ ਕੀਤਾ ਤੇ ਪੰਜਾਬ ਨੇ ਤਾਂ ਫਿਰ ਪਲੀ ਤੇਲ ਦੀ ਪਾਈ ਦਿੱਤੀ ਬਾਲਣ ਤੇ।
ਹੂੰ
ਸੋ ਭਾਰਤੀ ਜਨਤਾ ਪਾਰਟੀ ਦਾ ਇਹ ਸੁਪਨਾ ਹੈ ਕਿ ਅਸੀਂ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੇ ਹਾਂ। ਇਹਦਾ ਮਤਲਬ ਸਮਝੋ 8 ਤਰੀਕ ਦੱਸ ਦੇਗੀ ਕਿ ਹੈਟ੍ਰਿਕ ਵਾਲਾ ਇਹ ਜਿਹੜਾ ਕਿਰਦਾਰ ਹੈ ਇਹਨਾਂ ਦਾ, ਉਹ ਤਾਂ ਪਹਿਲਾਂ ਹੀ ਕਿਤੇ ਸਿਰਜਿਆ ਜਾ ਚੁੱਕਿਆ ਹੈਗਾ।
ਹੂੰ
ਪਤਾ ਨਹੀਂ ਉਹ ਹੈ ਜਾਂ ਨਹੀਂ ਹੈ, ਪਰ ਇਹ ਲੋਕ ਇਹ ਗੱਲ ਕਹਿੰਦੇ ਆ ਕਿ ਅਸੀਂ ਹੈਟ੍ਰਿਕ ਕਰਨੀ ਹੈ, ਦੂਜੇ ਆਪੋ ਆਪਣਾ ਜ਼ੋਰ ਲਾ ਰਹੇ ਨੇ।
ਹੂੰ
ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਆ ਰਹੀਆਂ ਨੇ, ਪਰ ਹੈਟ੍ਰਿਕ ਵਾਲਿਆਂ ਦਾ ਜੇ ਲੋਕ ਆਧਾਰ ਤੇ ਜਾ ਕੇ ਗੱਲ ਦੇਖੋ ਤਾਂ ਕੋਈ ਬਾਹਲਾ ਆਧਾਰ ਵਾਲੀ ਗੱਲ ਨਹੀਂ ਹੈ। ਜੇ 90 ਸੀਟਾਂ ਦਾ ਇਕੱਠ ਕਰਨਾ ਹੋਵੇ, ਜੇ ਦੋ ਦੋ ਟਰੱਕ ਵੀ ਆ ਜਾਣ ਤਾਂ ਕਾਫੀ ਹੋ ਜਾਇਆ ਕਰਦਾ ਹੈ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਸ਼੍ਰੋਮਣੀ Akali Dal ਦੇ ਵਿੱਚ ਜੋ ਕੁਝ ਚੱਲ ਰਿਹਾ ਸਭ ਉਹਦੇ ਬਾਰੇ ਜਾਣਦੇ ਨੇ ਤੇ ਸ਼੍ਰੋਮਣੀ Akali Dal ਦੇ ਲੀਡਰ ਸਾਬਕਾ ਮੰਤਰੀਆਂ ਨੂੰ ਸ਼੍ਰੀ Akal Takht ਸਾਹਿਬ ਦੇ ਤਲਬ ਕੀਤਾ ਗਿਆ ਸੀਗਾ ਤੇ ਕਿਹਾ ਸੀ ਕਿ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਕਿ ਜੋ ਕੁਝ ਸ਼੍ਰੋਮਣੀ Akali Dal 'ਚ ਚੱਲਿਆ ਉਹਦੇ ਬਾਰੇ ਸਾਰਾ ਕੁਝ ਪਤਾ ਲੱਗ ਸਕੇ ਤੇ ਕੋਈ ਫੈਸਲਾ ਸੁਣਾਇਆ ਜਾ ਸਕੇ। ਕੁੱਲ ਮਿਲਾ ਕੇ ਜ਼ਿਆਦਾਤਰ ਜਿਹੜੇ ਲੀਡਰ ਨੇ ਉਹਨਾਂ ਨੇ ਖੁਦ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ।
ਦੇਖੋ, ਮੇਰਾ ਖਿਆਲ ਜਿਹੜੀ ਅਗਲੀ ਮੀਟਿੰਗ ਹੈ ਇਹਨਾਂ ਸਿੰਘ ਸਾਹਿਬ ਦੀ, ਉਹ 18 ਨੂੰ ਹੈ।
ਹੂੰ
ਉਦੋਂ ਅੱਗੇ ਕੀ ਫੈਸਲਾ ਲੈਂਦੇ ਨੇ। ਇਸ ਵੇਲੇ ਸਮੁੱਚੀਆਂ ਸਿੱਖ ਜਥੇਬੰਦੀਆਂ ਦੀ ਨਜ਼ਰ ਸਾਡੇ ਇਹਨਾਂ ਸਿੰਘ ਸਾਹਿਬ ਤੇ ਲੱਗੀ ਹੋਈ ਹੈ।
ਹੂੰ
ਲੋਕਾਂ ਨੇ ਜਾ ਕੇ ਅਪੀਲ ਕੀਤੀ ਹੈ ਕਿ ਸਿੰਘ ਸਾਹਿਬ ਫਸੇ ਬਹੁਤ ਨੇ, ਉਹ ਕਹਿੰਦੇ ਸਿੰਘ ਸਾਹਿਬ ਜੀ, ਜੋ ਕੁਝ ਅਕਾਲੀ ਫੂਲਾ ਸਿੰਘ ਨੇ ਫਰਮਾਇਆ ਸੀ ਉਹ ਇਹੋ ਜਿਹਾ ਫੈਸਲਾ ਕਰ ਦਿਓ ਜੋ ਸੰਗਤ ਨੂੰ ਪ੍ਰਵਾਨ ਹੋਵੇ।
ਹੂੰ
ਜੇ ਸੰਗਤ ਨੂੰ ਪ੍ਰਵਾਨ ਨਹੀਂ ਹੋਵੇਗਾ ਫਿਰ ਤੁਹਾਡਾ ਫੈਸਲਾ ਜੋ ਮਰਜ਼ੀ ਕਰੀ ਜਾਇਓ, ਇਹ ਨਾ ਹੋਵੇ ਗਿਆਨੀ ਗੁਰਬਚਨ ਸਿੰਘ ਵਾਲਾ ਹਾਲ ਬਣ ਜਾਵੇ।
ਹੂੰ
ਸਾਨੂੰ ਪੂਰਨ ਆਸ ਹੈ ਕਿ ਸਿੰਘ ਸਾਹਿਬ ਇਹੋ ਜਿਹਾ ਫੈਸਲਾ ਹੀ ਦੇਣਗੇ ਜਿਹੜਾ ਸੰਗਤ ਨੂੰ ਪ੍ਰਵਾਨ ਹੋਵੇਗਾ, ਕਿਸੇ ਇੱਕ ਲੀਡਰ ਨੂੰ ਮੁੱਢ ਦੇ ਆਧਾਰਿਤ ਨਹੀਂ ਹੋਵੇਗਾ। ਇਹ ਸਾਰਿਆਂ ਦੀਆਂ ਨਜ਼ਰਾਂ ਲੱਗੀਆਂ ਵੀਆਂ ਨੇ। ਉਹਨਾਂ ਨੂੰ ਟਾਈਮ ਦਿੱਤਾ ਸੀ ਕਿ 7 ਤੋਂ ਲੈ ਕੇ 17 ਤੱਕ ਇੱਕ ਸੂਚੀ ਜਾਰੀ ਕੀਤੀ ਗਈ ਸੀ ਕਿ ਆ 17 ਬੰਦੇ ਆਪੋ ਆਪਣਾ ਸਪਸ਼ਟੀਕਰਨ ਦੇਣ। ਅਜੇ ਇਹ ਵੀ ਚੱਲ ਰਿਹਾ ਕਿ ਕੋਰ ਕਮੇਟੀ ਨੂੰ ਬੁਲਾ ਲਓ ਜੀ, ਫਲਾਨੀ ਕਮੇਟੀ ਨੂੰ ਬੁਲਾ ਲਓ। ਫਿਰ ਤਾਂ ਇਹੀ ਹੋਏਗਾ ਕਿ ਆਹ ਸਾਲ ਲਾ ਲਿਓ ਭਾਵੇਂ ਅਗਲਾ ਸਾਲ ਲਾ ਲਿਓ, ਉਹ ਜੋ ਮਰਜ਼ੀ ਕਰੀ ਜਾਇਓ, ਪਾਣੀ 'ਚ ਮਧਾਣੀ ਪਾ ਲਿਓ, ਨਿਕਲਣਾ ਚੋਂ ਕੱਖ ਵੀ ਨਹੀਂ। ਸੋ ਉਮੀਦ ਹੈ ਕਿ ਜਲਦ ਸਿੰਘ ਸਾਹਿਬ ਇਸ ਮਾਮਲੇ ਦੇ ਵਿੱਚ ਕੋਈ ਨਾ ਕੋਈ ਫੈਸਲਾ ਕਰ ਦੇਣਗੇ।
ਜੀ। ਪੰਚਾਇਤੀ ਚੋਣਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ, ਲੰਮੇ ਸਮੇਂ ਤੋਂ ਪੰਚਾਇਤੀ ਚੋਣਾਂ ਉਡੀਕੀਆਂ ਜਾ ਰਹੀਆਂ ਨੇ, ਤਾਂ ਆਮ ਲੋਕਾਂ ਦੇ ਵਿੱਚ ਵੀ ਚਰਚਾ ਛਿੜੀ ਹੈ ਕਿ ਕਦੋਂ ਪੰਚਾਇਤਾਂ ਚੁਣੀਆਂ ਜਾਣਗੀਆਂ, ਕਿਉਂਕਿ ਕੰਮਕਾਜ ਕਾਫੀ ਪ੍ਰਭਾਵਿਤ ਹੋ ਜਾਂਦੇ ਨੇ। ਤੇ ਹੁਣ ਹਾਈ ਕੋਰਟ ਦੇ ਵਿੱਚ ਵੀ ਪੰਚਾਇਤੀ ਚੋਣਾਂ ਦਾ ਮਾਮਲਾ ਪਹੁੰਚਿਆ ਹੈ ਤੇ ਪੰਚਾਇਤ ਚੋਣਾਂ ਨੂੰ ਲੈ ਕੇ ਹਾਈ ਕੋਰਟ ਨੇ ਵੀ ਸਵਾਲ ਜਵਾਬ ਕੀਤੇ ਨੇ ਕਿ ਦੇਰੀ ਦਾ ਕਾਰਨ ਦੱਸਿਆ ਜਾਵੇ।
ਦੇਖੋ, ਸਰਕਾਰ ਦੀ ਪੋਜੀਸ਼ਨ ਉੱਥੇ ਬਹੁਤ ਹਾਸੋਹੀਣੀ ਬਣੀ ਵੀ ਹੈ। ਪਿਛਲੇ ਅਗਸਤ ਦੇ ਮਹੀਨੇ ਦੇ ਵਿੱਚ ਪਹਿਲਾਂ ਇਹਨਾਂ ਨੇ ਪੰਚਾਇਤਾਂ ਭੰਗ ਕਰਤੀਆਂ ਤੇ ਪੰਚਾਇਤ ਵਿਭਾਗ ਦੇ ਦੋ ਵੱਡੇ ਅਧਿਕਾਰੀ ਉਹਨਾਂ ਨੂੰ ਸਸਪੈਂਡ ਵੀ ਕਰਤਾ। ਬਾਅਦ ਦੇ ਵਿੱਚ ਉਹ ਵਾਪਸ ਵੀ ਲੈਣੇ ਪਏ, ਕਿਉਂਕਿ ਵਿਰੋਧੀ ਧਿਰਾਂ ਜਿੰਨੀਆਂ ਨੇ, ਭਾਵੇਂ ਅਕਾਲੀ ਹੈ, ਕਾਂਗਰਸੀ ਹੈ, ਬੀਜੇਪੀ ਵਾਲੇ ਹੈ ਜਾਂ ਕੋਈ ਹੋਰ ਪਾਰਟੀ ਹੈ, ਉਹ ਤਾਂ ਇਹ ਕਹਿੰਦੇ ਯੂ ਟਰਨ ਦੀ ਸਰਕਾਰ ਹੈ, ਜਿਹੜਾ ਫੈਸਲਾ ਕਰਦੀ ਆ ਬੜਕ ਮਾਰਦੀ ਆ, ਮੁੜ ਕੇ ਨਾਲ ਦੀ ਨਾਲ ਦੂਜੇ ਪਾਸੇ ਵੀ ਆ ਜਾਂਦੀ ਆ ਵੀ ਗਊ ਦਾ ਜਾਇਆ।
ਹੂੰ ਹੂੰ
ਸੋ ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਗਿਆ। ਹਾਈ ਕੋਰਟ ਨੇ ਪੁੱਛਿਆ ਕਿ ਤੁਹਾਡੇ 2.5 ਸਾਲ ਲੰਘ ਗਏ, ਲੋਕਤੰਤਰ ਦਾ ਜਿਹੜਾ ਸਭ ਤੋਂ ਹੇਠਲਾ ਸੰਸਥਾ ਹੈ ਉਹ ਪੰਚਾਇਤਾਂ ਨੇ, ਨਗਰ ਕੌਂਸਲ ਨਗਰ ਨਿਗਮ ਦੀਆਂ ਚੋਣਾਂ ਨੇ, ਕੌਂਸਲਰ ਤੇ ਹੋਰ, ਤੇ ਤੁਸੀਂ ਤਾਂ ਭਾਈ ਸਾਹਿਬ ਅਜੇ ਤੱਕ ਉਹਦੇ ਬਾਰੇ ਕੋਈ ਗੋੜੇ ਚੋਂ ਪੂਣੀਓ ਹੀ ਨਹੀਂ ਕੱਤੀ।
ਹੂੰ
ਕਦੇ ਜਿਮਨੀ ਚੋਣਾਂ ਆ ਜਾਂਦੀਆਂ ਨੇ, ਕੋਈ ਕੋਈ ਚੋਣ ਆ ਜਾਂਦੀ ਹੈ। ਇਹਦੇ ਵਿੱਚ ਧਰਮਿੰਦਰ ਅਕਸਰ ਤੁਸੀਂ ਦੇਖਣ ਨੂੰ ਇਸ ਪਾਸੇ ਵਾਲੇ ਹੁਣ ਸਖਤੀ ਨਾਲ ਅਗਲੀ ਤਰੀਕ ਤੇ ਇਹਨਾਂ ਨੇ ਜਵਾਬ ਦੇਣਾ ਹੈ ਕਿ ਅਸੀਂ ਪੰਚਾਇਤੀ ਚੋਣ ਤੇ ਸਥਾਨਕ ਸਰਕਾਰਾਂ ਦੀਆਂ ਚੋਣਾਂ ਕਦੋਂ ਤੱਕ ਕਰਵਾ ਦਿਆਂਗੇ।
ਹੂੰ
ਪਹਿਲਾਂ ਇੱਕ ਕਰਤਾ, ਅਸੀਂ ਤਾਂ ਜੀ ਇਹ ਚੋਣ ਨਿਸ਼ਾਨ ਤੇ ਨਹੀਂ ਕਰਾਉਣੀ, ਪਹਿਲਾਂ ਕਦੋਂ ਹੁੰਦੀਆਂ ਸੀ?
ਜੀ। ਹੂੰ
ਅਸੀਂ ਚੋਣ ਚਾਂਦ ਨਹੀਂ ਕਰਾਉਣੀ, ਆਪਣੀ ਜਿਹੜੀ ਕਮਜ਼ੋਰੀ ਆ ਉਹ ਨਾ ਜ਼ਾਹਰ ਕਰੋ ਕਿ ਜਿਹੜੇ ਮੁੜ ਕੇ ਜਿੱਤ ਕੇ ਆ ਗਏ 1400 1500 ਜਾਂ 14-15 ਹਜ਼ਾਰ ਸਰਪੰਚ, ਉਹਨਾਂ ਨੂੰ ਆਪਣਾ ਬਣਾਉਣ ਦਾ ਯਤਨ ਕਰਾਂਗੇ। 3 ਕਰੋੜ ਲੋਕਾਂ ਨਾਲ ਕਾਹਨੂੰ ਮੱਥਾ ਮਾਰਨਾ ਹੈ।
ਜੀ ਢਿੱਲੋਂ ਸਾਹਿਬ, ਚੰਡੀਗੜ੍ਹ ਦੇ ਪੌਸ਼ ਇਲਾਕੇ ਦੇ ਵਿੱਚ ਇੱਕ ਧਮਾਕਾ ਹੁੰਦਾ ਹੈ। ਧਮਾਕੇ ਦੇ ਤਾਰ ਕਈ ਹੋਰ ਥਾਵਾਂ ਦੇ ਨਾਲ, ਹੋਰ ਸੰਗਠਨਾਂ ਦੇ ਨਾਲ, ਜਥੇਬੰਦੀਆਂ ਨਾਲ ਜੁੜਦੇ ਨੇ। ਕਈਆਂ ਨੇ ਜ਼ਿੰਮੇਵਾਰੀ ਵੀ ਲੈ ਲਈ। ਕਾਫੀ ਕੁਝ ਇਸ ਮਾਮਲੇ ਦੇ ਵਿੱਚ ਅਪਡੇਟਸ ਆ ਗਈਆਂ। ਦੋ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਹੋਏ ਨੇ, ਇੱਕ ਖੰਨੇ ਤੋਂ ਗ੍ਰਿਫਤਾਰ ਹੋ ਗਿਆ, ਦੂਸਰਾ ਦਿੱਲੀ ਤੋਂ ਤਾਜ਼ਾ ਹੀ ਗ੍ਰਿਫਤਾਰ ਹੋਇਆ ਹੈ। ਤਾਂ ਪੁਲਿਸ ਵੀ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਡੀਜੀਪੀ ਸਾਹਿਬ ਵੀ ਆਪਣੇ ਪੱਧਰ ਦੇ ਉੱਤੇ ਸਾਰੀ ਜੋ ਵੀ ਕਾਰਵਾਈ ਹੁੰਦੀ ਹੈ ਉਹ ਮੀਡੀਆ ਦੇ ਵਿੱਚ ਉਜਾਗਰ ਕਰ ਦਿੰਦੇ ਨੇ। ਤਾਂ ਕੁੱਲ ਮਿਲਾ ਕੇ ਸੈਕਟਰ 10 ਦੇ ਵਿੱਚ ਜੋ ਕੁਝ ਹੋਇਆ ਉਹਨੇ ਸਵਾਲ ਖੜੇ ਕਰ ਦਿੱਤੇ ਅਮਨ ਕਾਨੂੰਨ ਦੀ ਸਥਿਤੀ ਤੇ, ਪ੍ਰਸ਼ਾਸਨ ਦੀ ਸਥਿਤੀ ਤੇ।
ਤਿੰਨ ਰਾਜਾਂ ਦਾ ਪ੍ਰਸ਼ਾਸਨ ਹੋਵੇ ਉੱਥੇ
ਹੂੰ
ਤੇ ਬੰਦੇ 3 ਵੀਲਰ ਤੇ ਜਾਂਦੇ ਨੇ ਬੱਸ ਅੱਡੇ ਤੋਂ, 2 ਦਿਨ ਪਹਿਲਾਂ ਰੈਕੀ ਵੀ ਕਰ ਗਏ ਤੇ ਬਾਅਦ ਦੇ ਵਿੱਚ ਕਾਰਵਾਈ ਵੀ ਪਾਈ ਗਈ।
ਹੂੰ ਹੂੰ
ਜਿਹੜਾ ਉੱਥੇ ਕੁਝ ਵਾਪਰਿਆ ਉਹਦੀ ਸਥਿਤੀ ਵੀ ਅਜੀਬ ਹੈ। ਉਹਨੇ ਆਪਣੇ ਰੋਣੇ ਕਿ ਆਹ ਚੀਜ਼ਾਂ ਹੋ ਸਕਦੀਆਂ ਨੇ, ਉਹ ਪ੍ਰਸ਼ਾਸਨ ਅਦਾਲਤਾਂ ਤੱਕ ਵੀ ਗਏ। ਇਹ ਵੀ ਪਤਾ ਲੱਗਿਆ ਕਿ ਉਹਦੇ ਘਰ ਦੇ ਸ਼ਾਇਦ ਉਹਦੇ ਮੁੰਡੇ ਦਾ ਹੀ ਇਸ ਤੋਂ ਪਹਿਲਾਂ ਕਤਲ ਹੋ ਚੁੱਕਿਆ ਹੈਗਾ।
ਹੂੰ
ਕਿਸੇ ਨੇ ਉਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ। ਕਈ ਵਾਰ ਤਾਂ ਅਦਾਲਤੀ ਫੈਸਲੇ ਵੀ ਇਸ ਕਿਸਮ ਦੇ ਆ ਜਾਂਦੇ ਆ ਕਿ ਅਸੀਂ ਬੋਲ ਨਹੀਂ ਸਕਦੇ, ਪਰ ਲੋਕ ਮਨਾਂ ਦੇ ਵਿੱਚ ਉਦੋਂ ਹੋਰ ਤਰੀਕੇ ਨਾਲ ਦੇਖਿਆ ਜਾਂਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਅਦਾਲਤਾਂ ਗਲਤ ਫੈਸਲੇ ਦਿੰਦੀਆਂ ਨੇ, ਉਹਨੂੰ ਹੋਰ ਨਜ਼ਰ ਨਾਲ ਦੇਖਿਆ ਜਾਂਦਾ ਹੈ। ਤੇ ਅਗਲੀ ਗੱਲ ਇਹਦੇ ਵਿੱਚ ਧਰਮਿੰਦਰ ਜੀ ਉਹ ਇਹ ਕਿ ਇਹ ਮਾਮਲਾ ਵਾਪਰਿਆ, ਉਹਨੂੰ ਕੁਲਦੀਪ ਕੁਮਾਰ ਜਿਹੜਾ ਤਿੰਨ ਪਹੀਆ ਵਾਹਨ ਵਾਲਾ ਸੀ, ਉਹਦੇ ਤੋਂ ਗੱਲ ਤੁਰਦੀ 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 ਇਹ ਖੰਨੇ ਅੰਮ੍ਰਿਤਸਰ ਦੇ ਇੱਕ ਪਿੰਡ ਦਾ ਰਹਿਣ ਵਾਲਾ ਇਹ ਜਿਹੜਾ ਲੜਕਾ ਮਸੀਹ ਹੈ, ਰੋਹਿਨ ਮਸੀਹ, ਵਿਸ਼ਾਲ ਕਿਤੋਂ ਹੋਰ ਦਾ, ਇਹ ਦੋਨੇ ਇੱਥੇ ਆਉਂਦੇ ਨੇ।
ਹੂੰ
ਪਰ ਪੰਜਾਬ ਦੀ ਪੁਲਿਸ ਨੇ ਦੋਏ ਜਿਹੜੇ ਆ ਉਹ ਦਬੋਚ ਲਏ, ਇੱਕ ਇੱਥੋਂ ਦੂਜਾ ਦਿੱਲੀ ਤੋਂ। ਚਲੋ ਲੋਕ ਮਨਾਂ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਤੇ ਚੰਗਾ ਪ੍ਰਭਾਵ ਗਿਆ ਹੈ ਕਿ ਇਹਨਾਂ ਨੇ ਸਮੇਂ ਸਿਰ ਇਹ ਸਾਰਾ ਕੁਝ, ਨਹੀਂ ਤਾਂ ਸਾਰੇ ਪੁਲਿਸ ਦੀ ਕਾਰਗੁਜ਼ਾਰੀ ਦੀ ਖਿੱਲੀ ਉਡਾ ਰਹੇ ਸੀ, ਆਹ ਨਹੀਂ ਕਰਦੇ, ਆਹ ਨਹੀਂ ਕਰਦੇ। ਪਹਿਲਾਂ ਹੀ ਪੰਜਾਬ ਦੀ ਪੁਲਿਸ ਤਾਂ ਇੱਕ ਗੈਂਗਸਟਰ ਕਥਿਤ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ 'ਚ ਹੀ ਉਲਝੀ ਫਿਰਦੀ ਹੈ, ਅਦਾਲਤ ਖੜਨ ਨਹੀਂ ਦਿੰਦੀ। ਹੁਣ ਅਗਲੀ ਤਰੀਕ ਤੇ ਫੇਰ ਝਾੜਾਂ ਪਈਆਂ ਵੀਆਂ ਪਹਿਲੀਆਂ, ਇਹ ਕਿਹੜਾ ਰਿਕਾਰਡ ਲੈ ਕੇ ਜਾਂਦੇ ਆ। ਕੁੱਲ ਮਿਲਾ ਕੇ ਜਿਹੜਾ ਇਹ ਮਸਲਾ ਹੱਲ ਹੋ ਗਿਆ, ਇਹਦੇ ਨਾਲ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਜਾਂ ਕਹਿ ਦਿਓ ਕਿ ਇਹਨਾਂ ਦਾ ਜਿਹੜਾ ਰਾਜ ਅੰਤਰਰਾਜੀ ਤਾਲਮੇਲ ਕਮੇਟੀਆਂ ਨੇ, ਉਹਨੇ ਇਹ ਕਾਰਗੁਜ਼ਾਰੀ ਦਿਖਾਈ ਹੈ ਜਿਹਦੀ ਲੋਕ ਪ੍ਰਸ਼ੰਸਾ ਵੀ ਕਰਦੇ ਆ।
ਜੀ ਢਿੱਲੋਂ ਸਾਹਿਬ, ਪ੍ਰਸ਼ਾਸਨਿਕ ਫੇਰ ਬਦਲ ਹੋਇਆ ਪੰਜਾਬ ਦੇ ਵਿੱਚ, ਕਈ ਅਧਿਕਾਰੀ ਡਿਪਟੀ ਕਮਿਸ਼ਨਰਾਂ ਤੋਂ ਲੈ ਕੇ ਹੋਰ ਵੀ ਬਦਲ ਦਿੱਤੇ ਗਏ ਨੇ, ਕਈਆਂ ਨੂੰ ਪੁਰਾਣੀਆਂ ਥਾਵਾਂ ਦੇ ਉੱਤੇ ਭੇਜ ਦਿੱਤਾ ਗਿਆ, ਕਈ ਨਵੀਂ ਥਾਵਾਂ ਦੇ ਉੱਤੇ ਜੁਆਇਨ ਕਰ ਗਏ ਨੇ ਜੀ।
ਦੇਖੋ ਜੀ, ਆਮ ਲੋਕਾਂ ਦੇ ਵਿੱਚ ਇਹ ਚੱਲਦੀ ਹੈ ਤੇ ਜਿਹੜੇ ਸਿਆਸੀ ਆਗੂ ਹੈ ਉਹ ਵੀ ਕਹਿੰਦੇ ਆ, ਖਾਸ ਕਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੇ 3 ਦਰਜਨ ਤੋਂ ਵੱਧ ਇਹ ਸੀਨੀਅਰ ਆਈਏਐਸ ਅਧਿਕਾਰੀਆਂ ਨੂੰ, ਲਗਭਗ 1 ਦਰਜਨ ਦੇ ਕਰੀਬ ਡਿਪਟੀ ਕਮਿਸ਼ਨਰ ਬਦਲਤੇ, ਹੋਰ ਪ੍ਰਸ਼ਾਸਨਿਕ ਅਧਿਕਾਰੀ ਬਦਲਤੇ, ਇਹ ਰੱਦੋ ਬਦਲ ਕੀਤੀ ਹੈ। ਉਦੋਂ ਪਹਿਲਾਂ ਪੁਲਿਸ 'ਚ ਕਰਕੇ ਹਟੇ ਨੇ। ਤੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਕਿ ਕੰਮ ਕਰੋ, ਆ ਨਸ਼ਾ ਨੁਸ਼ਾ ਤੇ ਜਿਹੜੀਆਂ ਸਮੱਸਿਆਵਾਂ ਜ਼ਿਲ੍ਹਿਆਂ 'ਚ ਪੈਦਾ ਹੋਈਆਂ ਵੀਆਂ ਨੇ ਉਹ ਘੱਟੋ ਘੱਟ ਬਦਲ ਦੇ ਨਾਲ ਨਹੀਂ ਹੋਣੀਆਂ। ਨੀਤੀਆਂ ਬਣਾਓ, ਨੀਤੀਆਂ ਲੋਕ ਪੱਖੀ ਬਣਾਓ। ਜੇ ਲੋਕ ਪੱਖੀ ਨੀਤੀਆਂ ਹੋਣਗੀਆਂ ਤੇ ਲੋਕ ਵੀ ਤੁਹਾਡੇ ਨਾਲ ਖੜਦੇ ਨਜ਼ਰ ਆਉਣਗੇ।
ਜੀ ਢਿੱਲੋਂ ਸਾਹਿਬ, ਇੱਕ ਖਬਰ ਹੋਰ ਥੋੜ੍ਹੀ ਜਿਹੀ ਕਰ ਲਈਏ ਕਿਉਂਕਿ ਸਮਾਂ ਆਪਣੇ ਕੋਲ 2 ਮਿੰਟ ਦਾ ਬਾਕੀ ਹੈ, ਜਿਹਦੇ ਵਿੱਚ ਇੱਕ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ ਤੇ ਵੋਟਾਂ ਬਣਾਉਣ ਦਾ ਸਿਲਸਿਲਾ ਜਾਰੀ ਹੈ।
ਜੀ।
ਪਹਿਲਾਂ ਤਾਂ ਅੱਧੀ ਕੁ ਜਿਹੜੀ ਸੀਗੀ ਗਿਣਤੀ, ਹੁਣ ਉਹ ਡਬਲ ਹੋ ਗਈ ਹੈ, ਕਹਿੰਦੇ ਜੀ ਕਾਫੀ ਵੋਟਾਂ ਬਣ ਗਈਆਂ ਨੇ।
ਤਰਵਿੰਦਰ ਜੀ, ਜੋ ਗੁਰਦੁਆਰਾ ਕਮਿਸ਼ਨ ਨੇ ਜਾਰੀ ਕੀਤਾ ਵਾ ਉਹਦੀ ਆਖਰੀ ਤਰੀਕ ਕੱਲ੍ਹ ਨੂੰ ਹੈ, 16 ਤਰੀਕ।
ਹੂੰ
ਹੁਣ ਤੱਕ ਜਿਹੜਾ ਉਹਨਾਂ ਨੇ ਰਿਕਾਰਡ ਦਿੱਤਾ ਹੈ 47,64,696, ਲਗਭਗ 48 ਲੱਖ ਦੇ ਲਗਭਗ ਇਹ ਵੋਟਾਂ ਬਣ ਗਈਆਂ ਨੇ।
ਹੂੰ
ਇਹਦੇ ਵਿੱਚੋਂ ਮਰਦ ਨੇ ਜੀ ਉਹ ਗਿਣਤੀ ਹੈ 20,06,000 ਤੇ 20,06,347।
ਹੂੰ
ਤੇ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਗਿਣਤੀ ਹੈ ਇਹ ਜ਼ਿਆਦਾ ਹੈ, ਕਿਉਂਕਿ ਪਤਿਤ ਪੁੰਨੇ ਵਾਲਾ ਮਾਮਲਾ ਵੀ ਆਉਂਦਾ ਹੈ। ਸੋ ਆਪਾਂ ਕਹਿ ਸਕਦੇ ਹਾਂ ਉਹ 47 27 ਲੱਖ ਨੇ ਔਰਤਾਂ ਦੀ ਜਿਹੜੀ ਗਿਣਤੀ ਹੈ, ਭਾਵ ਮਰਦਾਂ ਦੇ ਨਾਲੋਂ ਜ਼ਿਆਦਾ ਹੈ।
ਹੂੰ
ਸੋ ਕੱਲ੍ਹ ਪੂਰਾ ਹੋ ਕੇ ਕੀ 50 ਲੱਖ ਟੱਚ ਕਰਦਾ ਕਿ ਨਹੀਂ ਕਰਦਾ ਸਮਾਂ ਦੱਸੇਗਾ। ਪਰ ਐਸਐਸ ਸਾਰੋਂ ਚੇਅਰਮੈਨ ਗੁਰਦੁਆਰਾ ਕਮਿਸ਼ਨ, ਉਹਨਾਂ ਦਾ ਕਹਿਣਾ ਹੈ ਕਿ ਦਸੰਬਰ ਜਾਂ ਜਨਵਰੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਆ ਸਕਦੀਆਂ ਨੇ। ਸੋ ਇਹਦੇ ਲਈ ਮੇਰਾ ਖਿਆਲ ਹੈ ਕਿ ਇਹਨਾਂ ਨੇ ਧਾਮੀ ਸਾਹਿਬ ਨੇ ਇਲਜ਼ਾਮ ਵੀ ਲਾਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕਿ ਸਿੱਖਾਂ ਦੀਆਂ ਨਹੀਂ ਬਣਾਈਆਂ ਜਾ ਰਹੀਆਂ, ਤੇ ਧਾਮੀ ਸਾਹਿਬ, ਜਦੋਂ ਤੁਹਾਡੇ ਵੇਲੇ 11 ਚ ਪਈਆਂ ਸੀ, ਉਹ ਵੀ ਦੱਸ ਦਿਓ, ਲਾਈਨਾਂ ਦੇ ਵਿੱਚ ਸਾਰੇ ਵੱਡੀਆਂ ਦਾੜ੍ਹੀਆਂ ਵਾਲੇ ਖੜੇ ਸੀ ਜਾਂ ਉਹਨਾਂ 'ਚ ਕੋਈ ਹੋਰ ਵੀ ਖੜੇ ਸੀ?
ਹੂੰ ਜੀ।
ਉਹਦਾ ਅੱਜ ਤੱਕ ਨਹੀਂ ਆਇਆ। ਤੁਸੀਂ ਜਿਹੜਾ ਅੱਜ ਸਵਾਲ, ਅਸੀਂ ਇਹੋ ਹੀ ਕਹਿੰਦੇ ਹਾਂ ਕਿ ਜੋ ਨਿਯਮ ਹੈ ਧਾਰਮਿਕ ਵੋਟਾਂ ਦਾ, ਉਹ ਨਿਯਮਾਂ ਦੇ ਮੁਤਾਬਕ ਹੀ ਹੋਣ। ਕਿਸੇ ਕਿਸਮ ਦੀ ਕੋਈ ਛੇੜਛਾੜ ਕੋਈ ਵੀ ਹੈ, ਉਹਨੂੰ ਆਗਿਆ ਨਹੀਂ ਹੋਣੀ ਚਾਹੀਦੀ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।